ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਔਰ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਜੋ ਇਹਨਾਂ ਅਫਸਰਾਂ ਨੇ ਕੰਮ ਕੀਤਾ ਹੈ, ਸੋ ਉਹਨਾਂ ਦੇ ਨਾਮ ਸਾਨੂੰ ਜ਼ਾਹਰ ਕਰਨੇ ਚਾਹੀਦੇ ਹਨ। ਸਾਡੀ ਇਹੀ ਬੇਨਤੀ ਹੈ, ਸਾਡੀ ਕਿਸੇ ਦੇ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ। ਸਿਰਫ ਅਸੀਂ ਤਾਂ ਭਾਈ ਜੋ ਬਾਬਾ ਜੀਵਨ ਸਿੰਘ ਜੀ ਯਾਦ ਵਿੱਚ ਬਣਾਉਣਾ ਸੀ ਇਹ ਜਗ੍ਹਾ, ਇਸ ਉੱਪਰ ਇੱਕ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਜੋ ਲਿਖਿਆ ਜਾਣਾ ਸੀ, ਤੇ ਆਪਾਂ ਨੂੰ ਪਤਾ ਹੀ ਹੈ ਜੋ ਕਿ ਹੁਣ ਜੋ ਟਾਈਮ ਆ ਰਿਹਾ ਬਹੁਤ ਮੰਦਭਾਗਾ ਟਾਈਮ ਹੈ। ਸੋ ਉਹ ਜਿਹੜੀ ਆਪਾਂ ਇਸ ਉੱਪਰ ਇਤਿਹਾਸ ਲਿਖਣਾ ਸੀ, ਆਪਣੇ ਜੋ ਬੱਚੇ ਆ ਇਹਨਾਂ ਨੂੰ ਬਚਾਉਣ ਦੀ ਖਾਤਰ, ਜ਼ਿੰਦਗੀ ਬਚਾਉਣ ਦੀ ਖਾਤਰ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਵੱਡੇ ਵਡੇਰਿਆਂ ਨੇ ਕੀ ਕੁਰਬਾਨੀ ਕੀਤੀ ਹੈ। ਸੋ ਸਾਰਿਆਂ ਨੂੰ ਪਤਾ ਹੀ ਹੈ ਜੋ ਕਿ ਬਾਬਾ ਜੀਵਨ ਸਿੰਘ ਜੀ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ, ਉਹ ਸਭ ਨੂੰ ਪਤਾ ਹੀ ਹੈ। ਸੋ ਹੁਣ ਟਾਈਮ ਥੋੜਾ ਹੈ, ਸੋ ਮੈਂ ਬੇਨਤੀ ਕਰਦਾ ਤਰਨਾ ਦਲ ਦੇ ਜਥੇਦਾਰ ਨਿਹੰਗ ਸਿੰਘ ਭਾਈ ਜੇਲ ਸਿੰਘ ਜੀ ਸੈਦੋਕੇ ਉਹ ਸਟੇਜ ਤੇ ਪਹੁੰਚਣ। ਭਾਈ ਜੇਲ ਸਿੰਘ ਜੀ ਸੈਦੋਕੇ।
ਅਸੀਂ ਕੱਲ੍ਹ ਵੀ ਇੱਥੇ ਸੰਘਰਸ਼ ਰੱਖਿਆ ਸੀ, ਅੱਜ ਵੀ ਰੱਖਿਆ ਗਿਆ। ਜੋ ਕਿ ਇੱਥੋਂ ਦੇ ਸ਼ਰਾਰਤੀ ਲੋਕ ਆ, ਉਹਨਾਂ ਬੰਦਿਆਂ ਦੀ ਗੱਲ ਹੋਈ ਆ ਵੀ ਜੋ ਸਾਡੇ ਕੋਲ ਹੋ ਗਿਆ ਉਹ ਅਸੀਂ ਭਰਾਂਗੇ ਵੀ ਕਿਸੇ ਦੀ, ਤੇ ਜਿਹੜੀ ਬਾਬੇ ਦੀ ਮੂਰਤੀ ਆ ਤਾਂ ਮੂਰਤੀ ਵੀ ਵਿੱਚ ਅੰਦਰ ਲੱਗਣੀ ਚਾਹੀਦੀ ਹੈ ਤੇ ਅਸੀਂ ਅੰਦਰ ਹੀ ਲਵਾਵਾਂਗੇ। ਤੇ ਇਸ ਕਰਕੇ ਨਾ ਵੀ ਅਸੀਂ ਅੱਜ ਜਿਹੜਾ ਇਕੱਠ ਕੀਤਾ ਸੀਗਾ, ਕੱਲ੍ਹ ਸੰਘਰਸ਼ ਨੂੰ ਕੱਢ ਲਿਆ ਸੀਗਾ ਤੇ ਵੱਡੀ ਪੱਧਰ ਤੇ ਆਪਾਂ ਚੱਲਣਾ ਸੀ, ਵੱਡੀ ਪੱਧਰ ਤੇ ਕਰਨਾ ਸੀ। ਹੁਣ ਜਿਹੜਾ ਸਾਨੂੰ ਉਹਨਾਂ ਨੇ ਟਾਈਮ ਦਿੱਤਾ, ਉਸੇ ਟਾਈਮ ਤੋਂ ਬਾਅਦ ਅਸੀਂ ਬਾਬਾ ਜਸਵਿੰਦਰ ਸਿੰਘ ਦੇ ਪ੍ਰਧਾਨ ਜੀ ਤੋਂ ਗੱਲ ਕਰਨਗੇ, ਸਾਨੂੰ ਦੱਸਣਗੇ, ਅਸੀਂ ਉਸ ਤੋਂ ਬਾਅਦ ਕਦਮ ਚੁੱਕਾਂਗੇ ਤੇ ਉੱਥੋਂ ਤੱਕ ਅਸੀਂ ਖੜੇਂਗੇ ਜਿੰਨਾ ਚਿਰ ਉਹਨਾਂ ਨੇ ਸਾਨੂੰ ਟਾਈਮ ਦਿੱਤਾ। ਇੰਨਾ ਹੀ ਬੋਲਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜਥੇਦਾਰ ਦੇਵ ਸਿੰਘ ਜੀ ਸੈਦੋਕੇ ਤਰਨਾ ਦਲ। ਸੋ ਹੁਣ ਮਾਫੀ ਚਾਹੁੰਦੇ ਹਾਂ ਨਿਹੰਗ ਸਿੰਘ ਜਥੇਦਾਰ ਮਲਕੀਤ ਸਿੰਘ ਜੀ ਸੈਦੋਕੇ ਤਰਨਾ ਦਲ। ਸੋ ਹੁਣ ਬੇਨਤੀ ਕਰਦੇ ਹਾਂ ਭਾਈ ਅਮਰਜੀਤ ਸਿੰਘ ਜੀ ਗ੍ਰੰਥੀ ਗਾਜੀਵਾਲਾ, ਉਹ ਭਾਈ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਦੇ ਨਾਲ ਹੀ ਇਹ ਮਹਾਂਪੁਰਸ਼ਾਂ ਦਾ, ਬਾਬਾ ਜੀ ਦਾ ਅੱਗੇ ਲੱਗੇਗਾ। ਜੇ ਏਕਤਾ ਅੱਗੇ ਲੱਗੇਗਾ, ਜੇ ਏਕਤਾ ਨਹੀਂ, ਏਕਤਾ ਦੇ ਵਿੱਚ ਬਲ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਭਰਾ ਕਿਹਨੂੰ ਬਣਾਇਆ ਸੀ? ਭਾਈ ਮਰਦਾਨੇ ਨੂੰ। ਕਿਉਂਕਿ ਧਰਮ ਪਿਤਾ ਨੇ ਕਿਹਨੂੰ ਬਣਾਇਆ ਹੈ? ਭਾਈ ਜੈਤਾ ਜੀ ਨੂੰ। ਸੋ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ, ਇਸ ਕਰਕੇ ਆਪਾਂ ਭਾਈ ਉਹਨਾਂ ਦੀ ਔਲਾਦ ਹੈ, ਉਹਨਾਂ ਦੀ ਅੰਸ਼ ਵੰਸ਼ ਹੈ। ਜਿਹੜੇ ਸ਼ਹੀਦ ਹੁੰਦੇ ਆ, ਸਭਨਾਂ ਦੇ ਲਈ ਹੁੰਦੇ, ਸਾਂਝੇ ਹੁੰਦੇ ਆ। ਇੱਕ ਦੇ ਨਹੀਂ ਕੋਈ ਕਿਸੇ ਮਰਜ਼ੀ ਸਿੱਖੀ ਕਹੀਏ ਆਪਾਂ, ਉਹਨਾਂ ਦੇ ਲਈ ਸਾਂਝੇ ਰਹਿਬਰ ਹੁੰਦੇ ਆ, ਸਭਨਾਂ ਲਈ ਹੈ।
ਬਹੁਤ ਬਹੁਤ ਧੰਨਵਾਦ ਭਾਈ ਅਮਰਜੀਤ ਸਿੰਘ ਜੀ ਖਾਲਸਾ। ਹੁਣ ਬੇਨਤੀ ਕਰਦਾ ਹਾਂ ਭਾਈ ਪਰਮਜੀਤ ਸਿੰਘ ਜੀ ਗ੍ਰੰਥੀ ਗਾਜੀਵਾਲਾ, ਸੋ ਉਹਨਾਂ ਨੂੰ ਬੇਨਤੀ ਆ ਉਹ ਸਟੇਜ ਤੇ ਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ, ਕਾਫੀ ਸਮੇਂ ਤੋਂ, ਤਕਰੀਬਨ ਦੋ ਮਹੀਨੇ ਹੋ ਗਏ, ਆਪਾਂ ਬੁੱਤ ਲਾਉਣ ਦਾ ਕਾਰਜ ਸ਼ੁਰੂ ਕੀਤਾ ਸੀ। ਇਸ ਨੂੰ ਲੱਗਣ ਵਾਸਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਸ਼ੁਰੂ ਹੋਏ ਸੀ। ਚਲੋ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਵਿਘਨ ਪਾਉਣ ਦੀ ਕੋਸ਼ਿਸ਼ ਨਹੀਂ ਹੁੰਦੀ। ਉਹਨਾਂ ਸਮੇਂ ਦੋਨੇ ਧਿਰਾਂ ਹੀ ਇਸ ਜਗ੍ਹਾ ਤੇ ਕੋਈ ਕਾਰਵਾਈ ਨਹੀਂ ਕਰਨਗੀਆਂ, ਪਰ ਸ਼ਰਾਰਤੀ ਅਨਸਰਾਂ ਨੇ ਇਸ ਗੱਲ ਦੀ ਪਰਵਾਹ ਨਾ ਕਰਦੇ ਹੋਏ ਵੀ ਇਸ ਜਗ੍ਹਾ ਨੂੰ ਢਹਿ ਢੇਰੀ ਕੀਤਾ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ। ਅੱਜ ਜਿੰਨੇ ਵੀ ਬਾਹਰੋਂ ਪਤਵੰਤੇ ਸੱਜਣ ਆਏ ਹੈ।
ਸਭ ਤੋਂ ਪਹਿਲਾਂ
ਚੱਲਦੀ ਹੈਗੀ ਹੈ, ਐਂ ਨਹੀਂ ਗੱਲ ਚੱਲਦੀ ਹੈਗੀ।
ਜੋ ਸਾਡੇ ਵੀਰ ਬਾਹਰੋਂ ਜਥੇਬੰਦੀਆਂ ਵੱਲੋਂ ਔਰ ਵਾਰਸ ਪੰਜਾਬ ਜੋ ਵੀ ਭਗਵੰਤ ਸੱਜਣ ਔਰ ਸਾਡੇ ਪਿੰਡ ਦਾ ਬਹੁਤ ਹੀ ਵਧੀਆ ਖਿਡਾਰੀ ਹਰਜਿੰਦਰ ਸਿੰਘ ਜੀ ਕਾਲਾ ਗਾਜੀਆਣਾ, ਇਹ ਪਹਿਲੇ ਦਿਨ ਤੋਂ ਤੁਹਾਡੇ ਸਾਡੇ ਨਾਲ ਜੁੜੇ ਹੈ ਔਰ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ, ਗੱਲ ਇਹ ਹੈ ਸਾਰੀ, ਤੁਸੀਂ ਮੈਨੂੰ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ ਹੈ। ਜੋ ਇਹ ਕਾਰਜ ਕੀਤਾ, ਗਲਤ ਕੀਤਾ ਜਾਂ ਸਹੀ ਕੀਤਾ?
ਗਲਤ ਕੀਤਾ ਜੀ।
ਠੀਕ ਹੈ। ਜੋ ਇੱਥੇ ਬਾਬਾ ਜੀ ਦਾ ਸਰੂਪ ਲਾਉਣਾ ਸੀ, ਸਹੀ ਸੀ, ਗਲਤ ਸਹੀ ਸੀ ਨਾ? ਅੱਜ ਕੁਝ ਬੰਦੇ ਪਿੰਡ ਦੇ ਹੈਗੇ ਆ ਜੋ ਸਾਡਾ ਸਾਥ ਨਹੀਂ ਦੇ ਰਹੇ, ਪਰ ਮੁਸੀਬਤ ਤਾਂ ਉਹਨਾਂ ਤੇ ਵੀ ਆਉਣੀ ਹੈ। ਅਸੀਂ ਬਾਈ ਜੀ ਇੱਕ ਕਾਰਜ ਸ਼ੁਰੂ ਕੀਤਾ ਚਾਰ ਪੰਜ, ਚਲੋ ਅਸੀਂ ਉਹਨਾਂ ਨੂੰ ਮਿਲੇ, ਮੇਲ ਮਿਲਾਪ ਹੋਇਆ। ਇੱਥੇ ਜਗ੍ਹਾ ਨਿਯੁਕਤ ਕਰਨ ਵੀ ਲਾ ਗਿਆ ਤੇ ਸ਼੍ਰੋਮਣੀ ਕਮੇਟੀ ਦੀ ਜਗ੍ਹਾ ਹੈ, ਆਪਣੀ ਜਗ੍ਹਾ ਨਹੀਂ, ਸ਼੍ਰੋਮਣੀ ਕਮੇਟੀ ਦੀ ਜਗ੍ਹਾ। ਤੋਂ ਇਹ ਕਿਸੇ ਆਪਾਂ ਕਲਾਕਾਰ ਦਾ, ਕਿਸੇ ਨਸ਼ਈ ਦਾ ਤਸਵੀਰ ਨਹੀਂ ਲਾ ਰਹੇ ਸੀ। ਇਹ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜੋ ਸਰੂਪ ਲਾ ਰਹੇ ਸੀ, ਉਹ ਆਪਾਂ ਨੂੰ ਇੱਥੇ ਸੀ। ਬਾਕੀ ਜੀ ਪਿੱਛੇ ਜਗ੍ਹਾ ਬਾਬਾ ਭਾਈ ਸਿੰਘ ਜੀ ਦੀ, ਬਹੁਤ ਕੈਨੇਡਾ ਅਮਰੀਕਾ ਤੋਂ ਲੈਂਟਰ ਪਾਤਾ, ਪੁਲਿਸ ਆਈ। ਲੈਂਟਰ ਖੁੱਲ੍ਹੇ ਤੋਂ ਬਾਅਦ ਅਸੀਂ ਲਿਖਾਈ ਕਰਨੀ ਸ਼ੁਰੂ ਕੀਤੀ। ਪੁਲਿਸ ਨੇ ਸਾਨੂੰ ਇੱਕ ਮਿੰਟ ਦੇ ਵਿੱਚ ਆ ਕੇ ਕਹਿੰਦੇ ਗੱਡੀ 'ਚ ਬੈਠੋ। ਸਭ ਤੋਂ ਪਹਿਲਾਂ ਮੈਂ ਗੱਡੀ ਦੇ ਵਿੱਚ ਬੈਠਾ, ਚਲੋ ਜੀ ਕਿੱਥੇ ਲੈ ਕੇ ਚੱਲਦੇ। ਅਸੀਂ ਗਏ, ਸਾਡੇ ਮਗਰ ਸੰਗਤ ਦੇ ਪਿੰਡ ਦੀ ਨਿਹੰਗ ਸਿੰਘ ਜਥੇਬੰਦੀਆਂ ਗਈਆਂ। ਇੱਕ ਮਿੰਟ ਦੇ ਵਿੱਚ ਸਾਨੂੰ ਥਾਣੇ ਤੋਂ ਬਾਹਰ ਲਿਆਂਦਾ। ਫਿਰ ਉਸ ਤੋਂ ਬਾਅਦ ਪੰਦਰਾਂ ਤਰੀਕ ਦੀ ਰਾਤ ਨੂੰ, ਅੱਜ ਚੌਥੇ ਮਹੀਨੇ ਦੀ ਪੰਦਰਾਂ ਤਰੀਕ ਦੀ ਰਾਤ ਨੂੰ ਇਹਨੂੰ ਢਾਇਆ ਗਿਆ। ਪਹਿਲਾਂ ਸਾਨੂੰ ਥਾਣੇ ਵਿੱਚ ਐਸਐਚਓ ਸਾਹਿਬ ਨੇ ਵੀ ਕਿਹਾ ਸੀ ਵੀ ਨਾ ਤੁਸੀਂ ਛੇੜਖਾਨੀ ਕਰਨੀ ਹੈ, ਨਾ ਜਿਨ੍ਹਾਂ ਨੇ ਸਟੇ ਲਈ ਉਹਨਾਂ ਨੇ ਕਰਨੀ ਹੈ। ਅਸੀਂ ਤਾਂ ਨਹੀਂ ਕੀਤਾ, ਪਰ ਅਸੀਂ ਪ੍ਰਧਾਨ ਸਾਹਿਬ ਦਾ ਨਾਮ ਲਿਖਾਇਆ ਵੀ ਇਹਨਾਂ ਨੇ ਸਾਨੂੰ ਸਟੇ ਵੀ ਲਈ ਹੈ, ਵੀ ਇਹ ਕਰਵਾ ਰਹੇ ਆ। ਤਾਂ ਜੋ ਸਾਡੇ ਪਿੰਡੋਂ ਫੋਨ ਜਾਂਦੇ ਆ ਵੀ ਇਹ ਨਹੀਂ ਜਗ੍ਹਾ ਬਣਨੀ ਚਾਹੀਦੀ, ਇਹ ਤਾਂ ਅਸੀਂ ਪ੍ਰਧਾਨ ਸਾਹਿਬ ਦੇ ਨਾਲ ਲਿਖਾ ਸਕਦੇ ਨਾ, ਹੋਰ ਕਿੱਦਾਂ ਲਿਖਾ ਸਕਦੇ ਜੀ? ਠੀਕ ਹੈ ਨਾ? ਅੱਛਾ, ਉਸ ਤੋਂ ਬਾਅਦ ਸੋਲਾਂ ਦੇ ਦਿਨ ਲੰਘਿਆ, ਹਜ਼ੂਰ ਸਾਹਿਬ ਗਏ ਸੀ, ਅਨੰਦਪੁਰ ਸਾਹਿਬ ਗਏ ਸੀ। ਸਤਾਰਾਂ ਦੇ ਗਿਆਰਾਂ ਵਜੇ ਨੂੰ ਜਾ ਕੇ ਅਸੀਂ ਉੱਥੇ ਰਿਪੋਰਟ ਦਰਜ ਕਰਵਾਈ ਐਸਓਚਓ ਸਾਹਿਬ ਨੂੰ, ਨਾਮ ਵੀ ਲਿਖਾਤਾ, ਸਾਰਾ ਕੁਝ ਕਰਤਾ। ਅੱਜ ਤਰੀਕ ਮੰਨ ਲਓ ਕਿੰਨੀ, ਬਾਈ ਹੋ ਗਈ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਆਪਣੇ ਤੇ ਮਾਰ ਕਰ ਰਿਹਾ ਕਿ ਨਹੀਂ ਕਰ ਰਿਹਾ? ਠੀਕ ਹੈ ਜੀ, ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਜੀ, ਸਾਡਾ ਸਾਥ ਦੇਵੋ। ਅੱਜ ਇੱਥੇ ਨਹੀਂ ਇੱਥੇ ਹੋ ਰਿਹਾ ਤੇ ਤੁਹਾਡੇ ਪਿੰਡਾਂ 'ਚ ਵੀ ਹੋਣਗੀਆਂ ਗੱਲਾਂ। ਠੀਕ ਹੈ ਜੀ, ਹੁਣ ਇੱਥੇ ਹੋਰ ਕੋਈ ਕਹਿੰਦਾ ਲੁੱਟ ਨਹੀਂ ਹੋਈ, ਕੋਈ ਨਸ਼ਾ, ਬਿਲਕੁਲ ਗਲਤ ਹੈ ਜੀ। ਕੋਈ ਨਸ਼ਾ ਨਹੀਂ ਢਾਇਆ, ਕਿਸੇ ਦਾ ਰੌਲਾ ਨਹੀਂ ਢਾਇਆ। ਇਹ ਜਿਹਨੇ ਢਾਇਆ ਉਹਨੂੰ ਦੁੱਖ ਹੈ, ਬਾਕੀ ਜਿਹੜਾ ਅਸੀਂ ਨਾਲ ਲਿਖਾਇਆ ਉਹਨਾਂ ਦੇ ਵਿੱਚ ਹੱਥ ਹੈ। ਠੀਕ ਹੈ ਜੀ, ਅਸੀਂ ਅਸੀਂ ਕਹਿੰਦੇ ਵੀ ਸਾਡੇ ਨਾਲ ਸਾਥ ਦੇਵੋ। ਆਪਾਂ ਪੁਲਿਸ ਮੁਲਾਜ਼ਮ ਨੂੰ ਕਹਿਣਾ ਕਿ ਇਹ ਛੇਤੀ ਛੇਤੀ ਤੋਂ ਬੰਦਾ ਚੱਕਿਆ ਜਾਵੇ, ਸਾਡੇ ਮੂਹਰੇ ਲਿਆਂਦਾ ਜਾਵੇ ਜੀ। ਠੀਕ ਹੈ ਜੀ, ਬਾਕੀ ਬਾਹਰੋਂ ਆਈਆਂ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀਵਨ ਸਿੰਘ ਪ੍ਰਧਾਨ ਭਾਈ ਜਸਵਿੰਦਰ ਸਿੰਘ ਠੇਕੇਦਾਰ, ਬਹੁਤ ਧੰਨਵਾਦ। ਹੁਣ ਬੇਨਤੀ ਕਰਦਾ ਹਾਂ ਭਾਈ ਅਮਨਦੀਪ ਸਿੰਘ ਜੀ ਖਾਲਸਾ।
ਸਾਡੇ ਨਿੱਕੇ ਜਿਹੇ ਸੁਨੇਹੇ ਤੇ ਦੂਰੋਂ ਨੇੜਿਓਂ ਪਿੰਡੋਂ ਪਹੁੰਚੇ ਹਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਮਹਾਰਾਜ ਦਾ ਸਰੂਪ ਲਾਉਣ ਲੱਗੇ ਸੀਗੇ, ਉੱਥੇ ਲਾਉਣਾ ਸੀਗਾ, ਸਾਰੇ ਪਿੰਡ ਦੇ ਸਹਿਮਤੀ ਦੇ ਠੋਕੇ ਦਵਾਏ, ਸਰਪੰਚ, ਗੁਰਦੁਆਰੇ ਦੇ ਪ੍ਰਧਾਨ ਬਾਈ ਕਾਲਾ ਵੀ ਉੱਥੇ ਸੀਗਾ, ਸਾਰਿਆਂ ਦੀ ਸਹਿਮਤੀ ਦੇ ਨਾਲ ਇੱਥੇ ਲਾਇਆ ਗਿਆ ਸਰੂਪ, ਕਿਉਂਕਿ ਇਹ ਸਰੂਪ ਇੱਥੇ ਲਾਉਣ ਨਾਲ ਇੱਥੇ ਕੋਈ ਨਸ਼ੇ ਵਾਲਾ ਬੰਦਾ ਨਹੀਂ ਜਾਂਦਾ, ਇੱਥੇ ਸੁੱਖ ਜਗ੍ਹਾ ਹੈਗੀ ਆ। ਇਸ ਲਈ ਜੇ ਕਿਸੇ ਨੂੰ ਕਿਰਾਇਆ ਹੁੰਦਾ ਸਾਨੂੰ ਉਦੋਂ ਆ ਕੇ ਦੱਸ ਦਿੰਦਾ, ਭਾਈ ਸਾਨੂੰ ਆਹ ਗੱਲ ਦਾ ਕਿਰਾਇਆ ਇੱਥੇ ਲੋੜ ਹੈ। ਬਾਕੀ ਹੁਣ ਸਾਨੂੰ ਲਗਾਤਾਰ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਹੈ, ਪਰਸੋਂ ਵੀ ਫੋਨ ਆਏ ਆ, ਅੱਜ ਵੀ ਮੈਨੂੰ ਫੋਨ ਆਇਆ ਹੈਗਾ, ਜਿਹੜੇ ਬੰਦੇ ਅਸੀਂ ਨਾਂ ਲਿਖਾਏ ਆ ਤੁਹਾਡੇ ਨਿਭਾ ਕੇ ਰਾਜੀਨਾਮਾ ਕਰਾ ਦਿੰਦੇ ਆ। ਰਾਜੀਨਾਮਾ ਕਿਵੇਂ ਕਰ ਲਈਏ? ਸਾਡਾ ਦਾ ਘਟਾ ਕੇ ਹੋਏ ਘੱਟੋ ਘੱਟ ਸਾਡੇ ਮੂਹਰੇ ਦਾ ਕਰਨ, ਉਹ ਸੰਗਤ ਤੋਂ ਮਾਫੀ ਮੰਗਣ, ਬਾਕੀ ਫਿਰ ਸੰਗਤ ਦਾ ਜਿਵੇਂ ਕਰੂਗੀ। ਇਸ ਲਈ ਅਸੀਂ ਸਾਰੀਆਂ ਹੀ ਸੰਗਤਾਂ ਨੂੰ ਦੂਰੋਂ ਆਈਆਂ ਹਨ, ਜੋ ਵੀ ਜਥੇਬੰਦੀ ਦੀਆਂ ਸੰਗਤਾਂ ਆਈਆਂ ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਸ ਦੇ ਵਿੱਚ ਪੂਰਾ ਸਹਿਯੋਗ ਦੇਵੋ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਖਾਲਸਾ ਅਮਰਜੀਤ ਸਿੰਘ ਜੀ, ਉਹਨਾਂ ਦਾ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਹਾਂ ਹੈਪੀ ਸਿੰਘ ਜੀ ਖਾਲਸਾ ਗਾਜੀਆਂ, ਉਹ ਆਇਆ ਹੋਇਆ ਸੰਗਤਾਂ ਦਾ ਧੰਨਵਾਦ ਕਰਨਗੇ। ਅੱਗੇ ਵਾਸਤੇ ਜੋ ਇਨਸਾਫ ਦਿਵਾਉਣਗੇ ਉਸ ਬਾਰੇ ਇਹ ਭਾਈ ਹੈਪੀ ਸਿੰਘ ਜੀ ਇਹ ਦੱਸਣਗੇ। ਸੋ ਬੇਨਤੀ ਆ ਉਹ ਬਸ ਸਟੇਜ ਤੇ ਪਹੁੰਚਣ।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਛੋਟੇ ਸੱਦੇ ਤੇ ਆਉਣ ਦੇ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ। ਬਾਈ ਸੋਨੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੋ ਤਿੰਨ ਦਿਨਾਂ ਦੀ ਗੱਲ ਹੋਣ ਦੇ ਬਾਵਜੂਦ ਵੀ ਵੀਡੀਓ ਪਾਈਆਂ, ਇਹ ਮੁੱਦਾ ਚੱਕਿਆ। ਇਸ ਤੋਂ ਬਾਅਦ ਵੀਰ ਰਜਿੰਦਰ ਸਿੰਘ ਜੀ ਬਾਘਾ ਪੁਰਾਣਾ, ਇਹਨਾਂ ਨੇ ਸਾਰੇ ਇਹ ਕਹਿੰਦੇ ਆ ਜੀ ਵੀ ਸਟੇ ਲਈ ਜਾਂ ਹੋਇਆ ਰੋਡ 'ਚ ਜਿੰਨੇ ਵੀ ਬਾਘੇ ਪੁਰਾਣੇ ਬੁੱਤ ਲੱਗਿਆ, ਇਹ ਵੀਰ ਦੇ ਲਾਇਆ, ਵੱਡੀ ਦੇਣ ਆ। ਇਹਨਾਂ ਨੇ ਇਹ ਮੁੱਦਾ ਚੱਕਿਆ, ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਬਾ ਦੇਵ ਸਿੰਘ ਜੀ ਸੈਦੋਕਿਆਂ ਵਾਲਿਆਂ ਦਾ, ਭਾਈ ਹਰਪ੍ਰੀਤ ਸਿੰਘ ਜੀ ਸਮਾਜ ਭਾਈ, ਬਹੁਤ ਬਹੁਤ ਧੰਨਵਾਦ। ਐਮਪੀ ਸਾਹਿਬ ਲੋਕ ਸਪੈਸ਼ਲ ਡਿਊਟੀ ਲਾਈ ਗਈ ਅਤੇ ਆਏ ਪਾਰਸ ਪੰਜਾਬ ਦੇ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਮੁੱਖ ਬਹੁਤ ਛੇਤੀ ਪਹੁੰਚੋ, ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ ਲੱਖ ਵਾਰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਮਾਫੀ ਚਾਹੁੰਦੇ ਹਾਂ ਜਥੇਦਾਰ ਮਹਿੰਦਰ ਸਿੰਘ ਜੱਸਾ ਸਿੰਘ ਜੀ ਸੈਦੋ ਕੇ ਤਰਨਤਾਰਨ, ਇਹਨਾਂ ਤੋਂ ਮਾਫੀ ਚਾਹੁੰਦੇ ਹਾਂ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦੇ। ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਜੀ ਰਾਜੂ ਐਨ ਜੀ ਓ ਪੱਤੋ, ਭਾਈ ਨਿਰਮਲ ਸਿੰਘ ਜੀ ਰਣਸੀਂਹ ਕਲਾਂ, ਜੋ ਕਿ ਸਿੱਧਾ ਲਾਈਵ ਚੱਲ ਰਿਹਾ ਹੈ, ਇਹਨਾਂ ਦਾ ਭਾਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਬੇਨਤੀ ਕਰਦੇ ਹਾਂ ਸਾਡੇ ਬੇਟੀ ਬਲਜੀਤ ਕੌਰ ਭਾਗੀ ਕੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਨਿੰਦਣਯੋਗ ਘਟਨਾ ਵਾ, ਜਿਨ੍ਹਾਂ ਨੇ ਆਪਣੀ ਖਾਤਰ ਕੁਰਬਾਨੀਆਂ ਦਿੱਤੀਆਂ ਵਾ ਬਾਬਾ ਜੀਵਨ ਸਿੰਘ ਜੀ ਨੇ। ਤਾਂ ਇਹ ਜਿਹੜੀ ਘਟਨਾ ਜਿਸ ਇਨਸਾਨ ਨੇ ਕੀਤੀ ਆ, ਉਹ ਆਪਦੀ ਕੀਤੀ ਦਾ ਫਲ ਪਾਊਗਾ। ਪਰ ਬੜਾ ਮਨ ਦੁਖੀ ਹੋਇਆ ਵਾ ਇਹ ਚੀਜ਼ ਪਿੱਛੇ। ਤਾਂ ਜਿਹੜਾ ਸੋਢੀ ਵੀਰ ਹਿੰਮਤਪੁਰਾ ਵਾ, ਬਹੁਤ ਟਾਈਮ ਹਿੰਮਤਪੁਰੇ ਵਿੱਚ ਵੀ ਬਾਬਾ ਸਾਹਿਬ ਜੀ ਦਾ ਬੁੱਤ ਨਹੀਂ ਲਾਇਆ, ਲਾਉਣ ਦਿੱਤਾ ਜਾ ਰਿਹਾ ਸੀ। ਪਰ ਇਹ ਵੀਰ ਨੇ ਬਹੁਤ ਸੰਘਰਸ਼ ਕੀਤਾ ਵਾ ਤੇ ਇੱਕ ਇਕੱਠੇ ਹੋਏ ਆ। ਤਾਂ ਉੱਥੇ ਅੱਜ ਹਿੰਮਤਪੁਰੇ ਦੇ ਚੌਂਕ ਦੇ ਵਿੱਚ ਬਾਬਾ ਸਾਹਿਬ ਜੀ ਦਾ ਬੁੱਤ ਲੱਗਿਆ ਵਾ ਤੇ ਭਗਤ ਸਿੰਘ ਜੀ ਦਾ ਵੀ ਬੁੱਤ ਲੱਗਿਆ ਵਾ। ਤਾਂ ਮੇਰੀ ਨਗਰ ਮੂਹਰੇ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਤੁਸੀਂ ਇਕੱਠੇ ਹੋਵੋ, ਆਪ ਇਹ ਜਾਤੀ ਪਾਤੀ ਤੋਂ ਉੱਪਰ ਉੱਠੋ, ਕਿਉਂਕਿ ਜਦੋਂ ਆਪਣੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ, ਜਾਂ ਬਾਬਾ ਜੀ ਨਾਨਕ ਦੇਵ ਜੀ ਨੇ, ਜਾਂ ਗੁਰੂ ਗੋਬਿੰਦ ਸਿੰਘ ਜੀ ਨੇ, ਜਾਂ ਜੀਵਨ ਬਾਬਾ ਜੀਵਨ ਜੀ ਨੇ, ਤਾਂ ਇਹ ਸਾਰੇ ਇਕੱਠੇ ਸੀ, ਉਹਦੇ ਇਹਨਾਂ 'ਚ ਕੋਈ ਜਾਤ ਪਾਤ ਨਹੀਂ ਸੀਗੀ। ਤਾਂ ਇਹ ਜਿਹੜੀ ਜੰਗ ਆਪਾਂ ਨੂੰ ਇਸੇ ਤਰ੍ਹਾਂ ਜਿੱਤਣੀ ਪੈਣੀ ਆ ਆਪਾਂ ਨੂੰ ਇੱਕ ਹੋ ਕੇ। ਤਾਂ ਤੁਸੀਂ ਇਹ ਦੇਖ ਲਓ, ਸਰਕਾਰਾਂ ਦੇ ਉੱਤੇ ਝਾਕ ਨਾ ਰੱਖੋ, ਸਰਕਾਰ ਆਪਾਂ ਨੂੰ ਮਾਰਨ ਨੂੰ ਫਿਰਦੀ ਆ। ਤੁਸੀਂ ਕੱਲ੍ਹ ਦੇਖ ਲਓ, ਕਿਸਾਨ ਦਿੱਲੀ ਦੇ ਵਿੱਚ ਬੈਠੇ ਸੀਗੇ, ਤਾਂ ਉਹਨਾਂ ਤੇ ਬੁਲਡੋਜ਼ਰ ਚਲਾਏ ਗਏ ਆ, ਉਹਨਾਂ ਦੀਆਂ ਟਰਾਲੀਆਂ ਖਤਾਨਾਂ 'ਚ ਸੁੱਟੀਆਂ ਗਈਆਂ ਵਾ। ਤਾਂ ਸਾਨੂੰ ਇੱਕ ਹੋਣ ਦੀ ਲੋੜ ਆ। ਇਹ ਜਿਹੜੀ ਸਰਕਾਰ ਆ, ਆਪਾਂ ਨੂੰ ਜਾਤਾਂ ਪਾਤਾਂ 'ਚ ਵੰਡ ਕੇ ਆਪਾਂ ਨੂੰ ਮਾਰਨਾ ਚਾਹੁੰਦੇ ਆ, ਲੜਾਉਣਾ ਚਾਹੁੰਦੇ ਆ ਵੀ ਇਹ ਜ਼ਿਮੀਂਦਾਰ ਅੱਡ ਆ, ਇਹ ਰਮਦਾਸੀ ਅੱਡ ਆ, ਇਹ ਮਜ਼੍ਹਬੀ ਸਿੱਖ ਅੱਡ ਆ। ਨਹੀਂ, ਆਪਾਂ ਇਹਨਾਂ ਸਰਕਾਰਾਂ ਨੂੰ ਫੇਲ ਕਰਨਾ ਵਾ ਕਿ ਆਪਾਂ ਇੱਕ ਹੋ ਸਕੀਏ, ਆਪਾਂ ਆਪਣੇ ਪੰਜਾਬ ਨੂੰ ਬਚਾ ਸਕੀਏ। ਅਗਰ ਆਪਾਂ ਜਾਤਾਂ ਪਾਤਾਂ 'ਚ ਰਹਿ ਗਏ ਤਾਂ ਆਪਣੇ ਇਦੋਂ ਵੱਡਾ ਵੀ ਨੁਕਸਾਨ ਹੋਊਗਾ। ਤੁਸੀਂ ਇਹ ਦੇਖ ਲਓ, ਜਿਹੜੀ ਇਹ ਮੂਰਤੀ ਬਣੀ ਆ, ਬਾਬਾ ਜੀਵਨ ਸਿੰਘ ਜੀ ਨੇ ਕਿੰਨੀ ਵੱਡੀ ਕੁਰਬਾਨੀ ਦਿੱਤੀ ਆ, ਤੇ ਜਿਸ ਇਨਸਾਨ ਨੇ ਘਟੀਆ ਕਰਤੂਤ ਕੀਤੀ ਆ, ਉਹਨੇ ਕੀ ਸੋਚ ਕੇ ਕੀਤੀ ਆ। ਤਾਂ ਮੈਂ ਇਸ ਗੁਰਦੁਆਰੇ ਮੂਹਰੇ ਖੜੀ ਆ, ਦੇਖੀ ਕੀ ਹੁੰਦਾ ਵਾ। ਤੇ ਆਪਾਂ ਕਿ ਉਸ ਬੰਦਾ ਆਪਣੇ ਮੂਹਰੇ ਆਉਣਾ ਚਾਹੀਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਾਂ ਇਸ ਦਾ ਸਾਥ ਦਿੱਤਾ ਮਹਿਕਮੇ ਦਾ ਨਗਰ ਨੇ ਫੈਸਲਾ ਲਿਆ ਵਾ ਕਿ ਇੱਥੇ ਬਾਬਾ ਜੀਵਨ ਸਿੰਘ ਨਾਲ ਵੀ ਸਾਡੇ ਤੋਂ ਹੋ ਸਕਿਆ ਤਾਂ ਅਸੀਂ ਤੁਹਾਡਾ ਸਾਥ ਦੇਵਾਂਗੇ, ਚਾਹੇ ਸਾਨੂੰ ਤੁਸੀਂ ਰਾਤ ਨੂੰ ਦੋ ਵਜੇ ਵੀ ਸੱਦੋਗੇ ਤਾਂ ਅਸੀਂ ਸਾਥ ਦੇਵਾਂਗੇ। ਅੱਜ ਜੋ ਕੁਛ ਸਾਡੇ ਗੁਰੂਆਂ ਕਰਕੇ ਆ ਸੀ, ਤੇ ਅਗਰ ਅਸੀਂ ਆਪਣੇ ਗੁਰੂਆਂ ਕਰਕੇ ਟਾਈਮ ਨਹੀਂ ਕੱਢ ਸਕਦੇ ਤਾਂ ਸਾਡੇ ਲਈ ਫਿੱਟ ਲਾਹਨਤ ਆ। ਤਾਂ ਮੇਰੀ ਸਾਰਿਆਂ ਨੂੰ, ਪਿੰਡ ਨੂੰ, ਨਗਰ ਨੂੰ, ਤਾਂ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਮਜ਼ਦੂਰ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਪਿੰਡ ਗਾਜੀਆਣੇ 'ਚ ਆਓ ਤੇ ਆਪਾਂ ਇਸ ਦਾ ਹੱਲ ਕਰੀਏ, ਤਾਂ ਉਹ ਜਿਹੜੇ ਜਿਨ੍ਹਾਂ ਨੇ ਕਰਤੂਤ ਕੀਤੀ ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭੈਣ ਬਬਲਜੀਤ ਕੌਰ ਜੀ ਭਾਗੀ ਕੇ। ਹੁਣ ਬੇਨਤੀ ਕਰਦਾ ਹਾਂ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਭਾਈ ਕੇਵਲ ਸਿੰਘ ਜੀ ਸੈਦੋਕੇ, ਉਹ ਪਹੁੰਚਣ ਸਟੇਜ ਤੇ।
ਅੱਡ ਕਰ ਲਈ, ਅੱਡੋ ਅੱਡ, ਅੱਡੋ ਅੱਡ ਅੱਡ ਕਰੀਏ। ਠੀਕ ਆ ਜੀ, ਠੀਕ ਆ, ਅੱਡੋ ਅੱਡ ਹੀ ਬਣਾਈ ਆ ਨਾ।
ਧੰਨਵਾਦ ਜੀ।
ਮਹਾਂਪੁਰਸ਼ ਹਮੀਰ ਸਿੰਘ ਜੀ ਦੀ ਪਵਿੱਤਰ ਸਥਾਨ ਤੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗਾਜੀ ਕਾਲਾ ਸਿੰਘ ਜੀ, ਸਾਡੀ ਸਤਿਕਾਰਯੋਗ ਭੈਣ ਗਗਨ ਜੀ, ਸਾਥੀ ਹਰਕੀਰਤ ਸਿੰਘ ਆਪਣੇ ਖਾਲਸਾ ਜੀ ਦੇ ਭੱਜਿਆ, ਸਰਦਾਰ ਮਲਕੀਤ ਸਿੰਘ ਜੀ, ਸਰਦਾਰ ਲੋਕ ਸਿੰਘ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਹੁਤ ਸਮਾਜ ਪਾਰਟੀ ਬਠਿੰਡਾ ਜ਼ੋਨ ਦੇ ਇੰਚਾਰਜ ਸਰਦਾਰ ਬਿੰਦਰ ਸਿੰਘ ਜੀ ਤੇ ਹੋਰ ਵੀ ਸਤਿਕਾਰਯੋਗ ਸਾਥੀ। ਸਭ ਤੋਂ ਪਹਿਲਾਂ ਫਤਿਹ ਅਰਜ਼, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜੋ ਘਟਨਾ ਵਾਪਰੀ ਆ ਉਹ ਆਪਾਂ ਨੂੰ ਸਾਰਿਆਂ ਨੂੰ ਇਸ ਵੇਲੇ ਪਤਾ ਹੀ ਆ। ਤੇ ਮੈਥੋਂ ਪਹਿਲਾਂ ਸਤਿਕਾਰਯੋਗ ਗ੍ਰੰਥੀ ਸਿੰਘਾਂ ਨੇ, ਸਾਡੀ ਛੋਟੀ ਭੈਣ ਬੋਲਣ ਜੀ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ, ਪਰ ਇਹ ਬੜੇ ਦੁੱਖ ਦੀ ਗੱਲ ਹੈ ਵੀ ਪੂਰੇ ਸਾਡੇ ਕੌਮਾਂ 'ਚ ਇੱਕੋ ਇੱਕ ਕੌਮ ਹੈ ਜਿਹਨੂੰ ਗੁਰੂ ਸਾਹਿਬ ਨੇ ਬੜਾ ਵੱਡਾ ਰੁਤਬਾ ਦਿੱਤਾ। ਪਰ ਮੈਂ ਸੰਗਤਾਂ ਨੂੰ ਵੀ ਲਿਖਣਾ ਚਾਹੁੰਦਾ ਕਿ ਜੀ ਮਜ਼ਹਬੀ ਸਿੱਖ ਕੋਈ ਕੌਮ ਨਹੀਂ। ਗੁਰੂ ਸਾਹਿਬ ਨੇ ਕਿਹਾ, ਰੰਗਰੇਟੇ ਗੁਰ ਕੇ ਬੇਟੇ, ਸਿੱਖ ਪੰਥ ਮੈਂ ਰਹੇ ਲਪੇਟੇ, ਤੂੰ ਹੈ ਮਜ਼ਹਬੀ ਮਜ਼ਹਬ ਹਮਾਰਾ, ਤੀਨ ਲੋਕ ਮੇ ਰਹੇ ਨਿਆਰਾ। ਮਜ਼ਹਬੀ ਕੋਈ ਜਾਤ ਨਹੀਂ, ਮਜ਼ਹਬੀ ਮਜ਼ਹਬ ਦੇ ਪੱਕੇ ਇਨਸਾਨ ਨੂੰ ਕਿਹਾ ਜਾਂਦਾ ਹੈ। ਆਪਾਂ ਗੁਰੂ ਸਾਹਿਬ ਨੂੰ ਮਜ਼ਹਬੀ ਸਿੱਖ ਕਹਿ ਸਕਦੇ ਹਾਂ ਕਿਉਂਕਿ ਦੀਨ ਦੇ ਪੱਕੇ ਸੀ, ਤੇ ਜਿਹੜੇ ਦੀਨ ਦੇ ਪੱਕੇ ਆ ਆਪਾਂ ਨੂੰ ਨਹੀਂ ਪਤਾ। ਪਰ ਅੱਜ ਬੜੀ ਦੁੱਖ ਦੀ ਗੱਲ ਹੈ, ਇਹ ਕੌਮ ਹਰੀ ਸਿੰਘ ਨਲੂਆ ਪੂਰੇ ਵਰਲਡ ਦੇ ਦਸ ਜੇਤੂ ਜਰਨੈਲਾਂ ਚੋਂ ਹਰੀ ਸਿੰਘ ਨਲੂਆ ਦਾ ਪਹਿਲਾ ਨਾਂ ਹੈ ਜਿਹੜਾ ਰੰਗਰੇਟਾ। ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਪਹਿਲੇ ਜਥੇਦਾਰ ਜਿਨ੍ਹਾਂ ਦੇ ਨਾਂ ਤੇ ਅਕਾਲੀ ਦਲ ਬਣਿਆ ਸੀ। ਅੱਜ ਤਾਂ ਬੜੇ ਦੁੱਖ ਦੀ ਗੱਲ ਹੈ ਵੀ ਅਕਾਲ ਤਖਤ ਦੇ ਜਥੇਦਾਰ ਹੋਵੇ ਤੇ ਤੇ ਅਕਾਲੀਆਂ ਦਾ ਵੀ ਪ੍ਰਧਾਨ ਹੋਵੇ, ਉਹ ਕੌਣ ਹੁੰਦਾ ਆਪਾਂ ਸਾਰੇ ਜਾਣਦੇ ਹਾਂ। ਸਤਿਕਾਰਯੋਗ ਸਾਥੀਓ, ਗੁਰਬਾਣੀ ਦਾ ਇੱਕ ਫਰਮਾਨ ਹੈ, ਜੇ ਜੀਵਤ ਪਤ ਲੱਖੀ ਜਾਏ ਸਭ ਹਰਾਮ ਜੇ ਤਉ ਕੁਛ ਖਾਏ। ਜਿਸ ਕੌਮ ਨੇ ਇਹੋ ਜਿਹੀਆਂ ਵੱਡੀਆਂ ਕੁਰਬਾਨੀਆਂ ਹੋਣ ਤੇ ਉਹਨਾਂ ਦੇ ਬਜ਼ੁਰਗ ਨੂੰ ਮਸਲੂਮ ਦੇ ਰੂਪ ਦਿੱਤਾ ਜਾਂਦਾ ਹੋਵੇ, ਤਾਂ ਆਪਾਂ ਨੂੰ ਪਤਾ ਹੀ ਹੈ ਵੀ ਸਾਡੇ ਬਜ਼ੁਰਗ ਕਿੱਥੇ ਸੀ, ਅਸੀਂ ਕਿੱਥੇ ਖੜੇ ਹਾਂ।
ਹੈਲੋ, ਹਾਂਜੀ ਬਾਈ ਜੀ,
ਤੇ ਮੈਂ ਸਰਕਾਰ ਨੂੰ ਸਾਰੇ ਸਾਥੀਆਂ ਪ੍ਰਬੰਧਕਾਂ ਨੂੰ ਇੱਕ ਬੇਨਤੀ ਕਰਦੇ ਹਾਂ,
ਸਤਿ ਸ਼੍ਰੀ ਅਕਾਲ। ਗਾਜੀ ਵਾਲੇ ਬਾਈ, ਉਹ ਲਾਈਵ ਕੀਤਾ ਵਾ ਆਪਣਾ। ਹਾਂਜੀ ਹਾਂਜੀ।
ਉਹਨਾਂ ਨੇ ਬਾਰ ਬਾਰ ਇਹੀ ਗੱਲ ਕਹੀ ਸੀ ਵੀ ਆਪਾਂ ਗਰਮ ਨਹੀਂ ਬੋਲਣਾ, ਆਪਾਂ ਗਰਮ ਨਹੀਂ ਬੋਲਣਾ, ਪਰ ਸੱਚਾਈ ਆਪਾਂ ਕਹਿ ਸਕਦੇ ਹਾਂ ਨਾ, ਵੀ ਸੱਚੀ ਗੱਲ ਆਪਾਂ ਕਹਿ ਸਕਦੇ ਹਾਂ।
ਜੇ ਆਰ ਟੀ ਜਿਹੜੇ ਬਾਬਾ ਜੀਵਨ ਸਿੰਘ ਦੇ ਉੱਥੇ ਲਾਉਣਾ ਸੀਗਾ, ਉੱਥੇ ਆਏ ਆ।
ਇਸ ਕਰਕੇ ਮੈਂ ਸਾਡੇ ਸਮਾਜ ਦੇ ਪ੍ਰਧਾਨ ਬੈਠੇ ਆ, ਮੈਂ ਇੱਥੋਂ ਦੇ ਪ੍ਰਬੰਧਕਾਂ ਨੂੰ
ਸੇਵਾ ਸਿੰਘ ਸਾਹਿਬ ਬੋਲੀ ਆ, ਬਹੁਜਨ ਸਮਾਜ ਪਾਰਟੀ, ਉਹ ਬੋਲੀ ਜਾਂਦੀ ਹੈ ਹੁਣ।
ਵਾਅਦਾ ਕਰਦਾ ਕਿ ਜਦੋਂ ਵੀ ਵਾਰ ਬਹੁਜਨ ਸਮਾਜ ਪਾਰਟੀ ਵੱਲੋਂ ਜਾਂ ਲੋਕਾਂ ਵੱਲੋਂ ਜਦੋਂ ਵੀ ਤੁਸੀਂ ਕਹੋਗੇ ਉਹ ਵੀ ਅਸੀਂ ਹਾਜ਼ਰ ਹਾਂ। ਜੇ ਕੋਈ ਵੱਧ ਘੱਟ ਬੋਲਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜਹਰ ਕੇਵਲ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ। ਸੋ ਉਹ ਬੇਨਤੀ ਕਰਦਾ ਹਾਂ ਭਾਈ ਹਰਪ੍ਰੀਤ ਸਿੰਘ ਜੀ ਸੰਭਾਲ ਭਾਈ ਬਾਸ ਪੰਜਾਬ ਦੇ ਅਕਾਲੀ ਦਲ, ਉਹ ਇੱਥੇ ਪਹੁੰਚੇ ਭਾਈ ਹਰਪ੍ਰੀਤ ਸਿੰਘ ਜੀ।
ਪਿੰਡ ਗਾਜੀਆਣੇ ਦੇ ਵਿੱਚ ਜਿੰਨੇ ਵੀ ਲੋਕ ਸੰਗਤ ਰੂਪ ਦੇ ਵਿੱਚ ਆਪਾਂ ਇਕੱਠੇ ਹੋਏ ਆ, ਸਭ ਤੋਂ ਪਹਿਲਾਂ ਗੁਰੂ ਫਤਿਹ ਸਾਂਝੀ ਕਰੀਏ ਤੇ ਕੋਈ ਵੀ ਰਸਨਾ ਵਾਂਝੀ ਨਾ ਰਵੇ, ਕਿਉਂਕਿ ਜਿਨ੍ਹਾਂ ਦੀ ਜ਼ੁਬਾਨ 'ਚ ਫਤਿਹ ਉਹਨਾਂ ਦੀ ਮੈਦਾਨ 'ਚ ਫਤਿਹ। ਤੇ ਗੱਜ ਕੇ ਬੋਲਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਘਟਨਾ ਹੈ ਬਹੁਤ ਹੀ ਮੰਦਭਾਗੀ ਘਟਨਾ ਹੈ। ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਪੜ੍ਹੀਏ, ਭਾਵੇਂ ਉਹਨਾਂ ਦਾ ਨਾਂ ਹੀ ਲੈ ਲਈਏ, ਉਹਨਾਂ ਨੂੰ ਯਾਦ ਹੀ ਕਰ ਲਈਏ, ਤਾਂ ਮੈਨੂੰ ਲੱਗਦਾ ਵੀ ਹਰ ਬੰਦੇ ਦਾ ਫਕਰ ਦੇ ਨਾਲ ਜਿਹੜਾ ਸਿਰ ਆ ਉਹ ਉੱਚਾ ਹੋ ਜਾਂਦਾ। ਉਹਨਾਂ ਦੀ ਇਹੋ ਜਿਹੀ ਜੀਵਨ ਸ਼ੈਲੀ ਸੀ ਸਾਰੀ, ਤੇ ਉਹਨਾਂ ਦੀ ਕੁਰਬਾਨੀ ਵੀ ਐਡੀ ਵੱਡੀ ਸੀ। ਮੈਂ ਮਾਫੀ ਚਾਹੁੰਦਾ, ਕਈ ਬੰਦੇ ਉਹਨਾਂ ਨੂੰ ਸਿਰਫ ਇੱਕ ਜਾਤ ਦੇ ਨਾਲ ਜਾਂ ਕੁਝ ਲੋਕਾਂ ਦੇ ਨਾਲ ਜੋੜਦੇ ਨੇ, ਉਹ ਸਭ ਦੇ ਸਾਂਝੇ ਸੀ। ਪਹਿਲੀ ਚੀਜ਼ ਤਾਂ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਤੇ ਉਸ ਤੋਂ ਬਾਅਦ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ ਤੇ ਜਿਹੜੀ ਉਹਨਾਂ ਦੀ ਕੁਰਬਾਨੀ ਆ ਉਹ ਸਾਡੇ ਲਈ ਸਭ ਤੋਂ ਉੱਤਮ ਆ।
ਤੇ ਇਹ ਮਸਲਾ ਸਿਰਫ ਇੱਕ ਪਿੰਡ ਦਾ ਮਸਲਾ ਨਹੀਂਗਾ। ਜੇ ਅੱਜ ਆਪਾਂ ਇਹ ਗੱਲ ਕਹੀਏ ਵੀ ਇਹ ਗਾਜੀਆਂ ਨੇ ਪਿੰਡ ਦਾ ਇਹ ਗਾਜੀਆਂ ਨੇ ਪਿੰਡ ਦਾ ਮਸਲਾ ਨਹੀਂਗਾ, ਇਹ ਖਾਲਸਾ ਪੰਥ ਦਾ ਮਸਲਾ ਹੈ, ਸਾਡਾ ਸਾਰਿਆਂ ਦਾ ਸਾਂਝਾ ਮਸਲਾ ਹੈ। ਪੰਥ ਤੋਂ ਬਾਹਰ ਵੀ ਜਿਹੜੇ ਇਨਸਾਫ ਪਸੰਦ ਲੋਕ ਆ, ਭਾਵੇਂ ਉਹ ਖਾਲਸੇ ਨੇ, ਤੇ ਉਹ ਇੱਥੇ ਪਹੁੰਚ ਰਹੇ ਨੇ। ਉਦੋਂ ਤੁਰ ਪਏ ਨੇ, ਘੰਟਾ ਲੱਗੇ ਜਾਂ ਜਿੰਨਾ ਵੀ ਸਮਾਂ ਲੱਗੇ, ਉਹ ਵੀ ਸਪੈਸ਼ਲ ਇੱਥੇ ਆ ਰਹੇ ਨੇ। ਉਹਨਾਂ ਨੇ ਮੇਰੀ ਡਿਊਟੀ ਲਾਈ ਸੀ ਵੀ ਪਹਿਲਾਂ ਤੁਸੀਂ ਜਾ ਕੇ ਉੱਥੇ ਜ਼ਰੂਰ ਹਾਜ਼ਰੀ ਲਵਾਓ, ਤੇ ਉਹ ਵੀ ਆ ਰਹੇ ਨੇ ਇੱਥੇ। ਪਰ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੂੰਗਾ, ਜੋ ਵੀ ਸੰਗਤ ਬੇਨਤੀ ਕਰੂਗੀ, ਹੁਕਮ ਲਾਊ ਦੇ ਤੌਰ ਤੇ ਨਹੀਂ, ਸੰਗਤ ਰੂਪ ਦੇ ਵਿੱਚ ਸਾਰੇ ਜਾਣੇ ਸ਼ਾਮਲ ਹੋਵਾਂਗੇ ਤੇ ਜਿੰਨੇ ਵੀ ਸੰਗਠਨ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਸੰਗਤ ਰੂਪ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋ।
ਗਾਜੀਆਂ ਯਾਰ ਲਾਈਵ ਕੀਤਾ ਬਾਅਦ ਚ ਹੋਣਾ।
ਜੋ ਵੀ ਵੀਰ ਹੁਕਮ ਲਾਉਣਗੇ ਉਹ ਸਿਰ ਮੱਥੇ, ਉਹ ਸੰਘਰਸ਼ ਨਾਲ ਜੁੜ ਕੇ ਲੜਾਂਗੇ।